ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਪਰਿਵਾਰਾਂ ਤੇ। ਯੂਟਿਊਬ ਚੈਨਲ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਜੀ ਆਇਆਂ ਨੂੰ, welcome ਜੀ। ਜਿਹੜੇ ਉੱਥੇ ਮੇਰੇ ਭੈਣ ਭਰਾ ਡਿਊਟੀਆਂ ਸੇਵਾਵਾਂ ਨਿਭਾ ਰਹੇ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਉਹਨਾਂ ਵੀਰਾਂ ਦਾ, ਉਹਨਾਂ ਭੈਣਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ ਆ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਤੰਦਰੁਸਤੀ ਬਖਸ਼ੇ, ਸਭ ਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਕਰੇ ਮਾਲਕ। ਯੂਟਿਊਬ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਆ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਸਾਰੇ ਹੀ ਭੈਣਾਂ ਭਰਾਵਾਂ ਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਕਰੇ ਮਾਲਕ ਸੱਚੇ ਪਾਤਸ਼ਾਹ, ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੇਰੇ ਨਗਰ ਖੇੜੇ ਦਾ ਵੀ ਤਹਿ ਦਿਲੋਂ ਧੰਨਵਾਦ। ਮੇਰੇ ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਪਰਿਵਾਰ ਤੇ, ਫਸਲ ਬਾੜੀ ਖੈਰ ਸੁੱਖ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ, ਤਰੱਕੀਆਂ, ਵੱਧ ਤੋਂ ਵੱਧ ਤਰੱਕੀਆਂ ਬਖਸ਼ੇ ਜੀ। ਆਓ ਵੀਰੋ, ਆਪਾਂ ਅੱਜ ਗੱਲ ਕਰ ਰਹੇ ਹਾਂ ਬਈ ਵਿਆਹਾਂ ਦੇ ਵਿੱਚ ਕੀ ਕੁਝ ਹੁੰਦਾ ਵਾ, ਕੀ ਕੁਝ ਕਰਨਾ ਚਾਹੀਦਾ, ਕਿਵੇਂ ਆਪਾਂ ਨੂੰ ਹੋਰਾਂ ਭੈਣ ਭਰਾ ਜਿਹੜਾ ਆਪਾਂ ਨੂੰ ਸੱਦਾ ਪੱਤਰ ਦਿੰਦਾ, ਉਹਦੇ ਬਾਰੇ ਕੀ ਸੋਚਣਾ ਚਾਹੀਦਾ, ਕੀ ਉਹਦੇ ਲਈ ਕਰਨਾ ਚਾਹੀਦਾ। ਜਿਹੜਾ ਪਹਿਲਾ ਸਮਾਂ ਸੀਗਾ ਬਜ਼ੁਰਗਾਂ ਦਾ, ਉਹ ਪਹਿਲਾਂ ਇਕੱਠੇ ਹੁੰਦੇ ਸੀ, ਸਾਰਿਆਂ ਦਾ ਇਕੱਤਰ ਇਤਫਾਕ ਬਣਿਆ ਹੁੰਦਾ ਸੀਗਾ। ਜੇ ਕੋਈ ਭੈਣ ਭਰਾ ਕੋਈ ਰੋਟੀ ਪਾਣੀ ਤੋਂ ਵਾਂਝਾ ਰਹਿੰਦਾ, ਉਹਨੂੰ ਆਪਾਂ ਰੋਟੀ ਪਾਣੀ ਛਕਾਉਂਦੇ ਸੀ। ਉਹ ਜਿਹੜਾ ਭੈਣ ਭਰਾ ਰੋਟੀ ਪਾਣੀ ਵੀ ਛਕਦਾ ਹੁੰਦਾ ਸੀ, ਉਹ ਕੋਈ ਬਈ ਥੋੜ੍ਹਾ ਬਹੁਤਾ ਕੰਮ ਵੀ ਉਦੋਂ ਕਰਾਉਂਦਾ ਹੁੰਦਾ ਸੀ। ਕਿਸੇ ਦੇ ਪਸ਼ੂ ਪਿਆ ਤੇ ਜਾਂ ਕੋਈ ਮਾੜਾ ਮੋਟਾ ਪੱਠਾ ਡੱਠਾ ਪਾ ਲਿਆ, ਪੱਠੇ ਵੱਢ ਲਏ, ਹੈ ਨਾ, ਉਦੋਂ ਐਂ ਰਲ ਮਿਲ ਕੇ ਚੱਲਦਾ ਸੀ। ਜੇ ਕਿਸੇ ਦੇ ਕੋਈ ਕਣਕ ਨਾ ਹੋਣੀ, ਕਿਸੇ ਨੇ ਮਣ ਕਣਕ ਲੈਣੀ ਹੈ, ਉਦੋਂ ਇੱਕ ਜ਼ੁਬਾਨੀ ਕਲਾਮੀ ਗੱਲਾਂ ਹੁੰਦੀਆਂ ਸੀ, ਕੋਈ ਇਹੋ ਜਿਹੀ ਲਿਖਤ ਪੜਤ ਨਹੀਂ ਸੀ ਹੁੰਦੀ। ਪਰ ਹੁਣ ਜਿਹੜੇ ਲੋਕ ਆ, ਥੋੜ੍ਹਾ ਜਿਹਾ ਆਪ ਵੀ ਸੋਚ ਗਏ। ਜੇ ਆਪਾਂ ਆਪਣੇ ਘਰੇ ਕੋਈ ਪ੍ਰੋਗਰਾਮ ਆ, ਆਪਾਂ ਕਿਸੇ ਨੂੰ ਕਹਿ ਦਈਏ, ਲੈ ਵੀ ਤੈਨੂੰ ਮੈਂ ਪ੍ਰੋਗਰਾਮ ਦਿੰਦਾ, ਬਾਕੀ ਤੇਰੀ ਮੈਂ ਮਿੰਨਤ ਵੀ ਨਹੀਂ ਰੱਖਦਾ, ਤੇਰੀ ਮਿੰਨਤ ਵੀ ਮੈਂ ਦੇਊਂਗਾ, ਪਰ ਤੂੰ ਇਹ ਜਿਹੜਾ ਮੇਰਾ ਕਾਰਜ ਹੈ, ਜਿੰਨਾ ਚਿਰ ਸਮਾਪਤ ਨਾ ਹੋਵੇ, ਓਨਾ ਚਿਰ ਤੂੰ ਇਹ ਨਿਭਾਉਣਾ।
ਪਰ ਜਿਸ ਚੀਜ਼ ਨੂੰ ਇਹ ਹਦਾਇਤ ਦਿੱਤੀ ਜਾਂਦੀ ਹੈ, ਜਿਸ ਇਨਸਾਨ ਨੂੰ, ਉਹਨੂੰ ਸਮਝਣਾ ਇਹ ਚਾਹੀਦਾ, ਯਾਰ ਮੈਨੂੰ ਇਹਨੇ ਡਿਊਟੀ ਦਿੱਤੀ ਹੈ, ਮੈਂ ਇਹਦੀ ਡਿਊਟੀ ਜ਼ਰੂਰ ਪਾਲਣਾ ਕਰਾਂਗਾ ਇਹਦੀ ਡਿਊਟੀ ਦੀ। ਕੋਈ ਗੱਲ ਨਹੀਂ ਵੀਰੇ, ਚੱਕਰ ਹੀ ਕੋਈ ਨਹੀਂ ਯਾਰ, ਮੈਂ ਤੇਰੇ ਵਿਆਹ ਮੈਂ ਸਾਂਭੂੰਗਾ, ਠੀਕ ਹੈ ਜੀ। ਜਦੋਂ ਆਉਂਦਾ ਟਾਈਮ ਨੇੜੇ ਨੇੜੇ, ਉਦੋਂ ਨੂੰ ਅਸੀਂ ਦੂਰੀਆਂ ਦੂਰੀਆਂ ਕਰਨ ਲੱਗ ਜਾਂਦੇ ਹਾਂ, ਠੀਕ ਹੈ। ਇੱਥੇ ਮੇਰੇ ਗੁਆਂਢੀ ਇੱਕ ਵੀਰ ਦਾ ਮੁੰਡੇ ਦਾ ਵਿਆਹ ਹੋਇਆ ਸੀਗਾ ਅਤੇ ਉਹਨੇ ਇੰਨਾ ਪ੍ਰੋਗਰਾਮ ਬੜਾ ਡਟ ਕੇ ਕੀਤਾ ਪ੍ਰੋਗਰਾਮ ਯਾਰ, ਕੋਈ ਡਿੱਕਾ ਹੀ ਨਹੀਂ ਰੱਖਿਆ ਖਾਣ ਪੀਣ ਵੱਲੋਂ, ਚੀਜ਼ ਵੱਲੋਂ। ਸਾਰੇ ਭੈਣ ਭਰਾਵਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਸੀ ਵੀ ਤੁਸੀਂ ਮੈਨੂੰ ਨਹੀਂ, ਮੈਂ ਕਿਤੇ ਵੀ ਹੋਵਾਂ, ਮੈਨੂੰ ਨਹੀਂ ਪੁੱਛਣਾ ਤੁਸੀਂ, ਜਿਹੜਾ ਸਮਾਨ ਆ ਤੁਹਾਡੇ ਮੂਹਰੇ ਪਿਆ ਹੋਊਗਾ ਅਤੇ ਤੁਸੀਂ ਆਪਦਾ ਬਾਈ ਛਕ ਲਿਓ। ਹੁਣ ਜਦੋਂ ਬੰਦੇ ਨੇ ਐਡਾ ਹੌਸਲਾ ਵੱਧ ਕੇ ਵੀ ਆਪਦਾ, ਯਾਨੀ ਕਿ ਆਪਦੇ ਭੈਣ ਭਰਾਵਾਂ ਤੋਂ ਵੀ ਵੱਧ ਕੇ ਆਪਾਂ ਨੂੰ ਸੰਦੇਸ਼ ਦਿੱਤਾ, ਲਓ ਵੀ ਭਾਈ ਆਪਦਾ 38 ਪਦਾਰਥ ਦੇ ਭੋਜਨ ਤੁਹਾਡੇ ਮੂਹਰੇ ਪਏ ਆ, ਜਿਹੜੇ ਵੀ ਮਰਜ਼ੀ ਨੂੰ ਹੱਥ ਪਾਓ, ਜਿਹੜੇ ਨੂੰ ਮਰਜ਼ੀ ਚਾਹਵਾ ਖਾਓ, ਉਹ ਤੁਸੀਂ ਖਾਓ, ਠੀਕ ਹੈ ਜੀ। ਹੁਣ ਉਹਦੇ ਬਾਬਤ ਆਪਾਂ ਕੀ ਸੋਚਣਾ, ਕੀ ਕਰਨਾ ਅੱਗੇ? ਮਤਲਬ ਜੋਕਰਾ ਪਾਓ, ਮਤਲਬ ਜੋਕਰਾ ਖਾਓ, ਠੀਕ ਹੈ ਜੀ, ਕਿਸੇ ਦਾ ਨੁਕਸਾਨ ਨਾ ਹੋਵੇ। ਜੇ ਤੁਸੀਂ ਇੱਕ ਵੀ ਤੁਹਾਡੇ ਘਰ ਦੇ ਮੈਂਬਰ ਵਿੱਚੋਂ ਇੱਕ ਵੀ ਪਲੇਟ ਬਾਹਰ ਜਾ ਵੜੀ ਜਾਂ ਇੱਕ ਕੌਲੀ ਬਾਹਰ ਜਾ ਵੜੀ, ਕੋਈ ਬੱਚਾ ਖਾਣ ਨੂੰ ਬਾਹਰ ਹੀ ਲੈ ਗਿਆ, ਉਹ ਤਾਂ ਵੀ ਤੁਹਾਡਾ ਨਾਂ ਸ਼ਾਮਲ ਹੋਣਾ ਵੀ ਫਲਾਨੇ ਦਾ ਬੱਚਾ, ਉਹਨੇ ਬਈ ਬਹੁਤ ਸਮਾਨ ਖਰਾਬ ਕੀਤਾ, ਬਹੁਤ ਇੱਦਾਂ ਕੀਤਾ ਨਾ। ਇਹ ਗੱਲਾਂ ਆਮ ਘਾਹ ਸੁਣਨ ਨੂੰ ਮਿਲਦੀਆਂ। ਆਪਾਂ ਇਹ ਚੀਜ਼ਾਂ ਸੋਚਣੀਆਂ, ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ। ਇਹ ਭੈਣ ਭਰਾ ਦਾ ਆਪਾਂ ਨੁਕਸਾਨ ਸੋਚਾਂਗੇ ਵੀ ਯਾਰ ਨੁਕਸਾਨ ਹੁੰਦਾ ਹੈ ਨਾ। ਆਪਦੇ ਬੱਚੇ ਨੂੰ ਵੀ ਰੋਕੋ, ਆਪ ਵੀ ਰੋਕੋ, ਆਪ ਮੂਹਰੇ ਲੱਗ ਕੇ ਉਹਦਾ ਕੋਈ ਐਸਾ ਕੰਮ ਚੰਗਾ ਸਵਾਰੋ ਕਿ ਤੁਹਾਡਾ ਨਾਂ ਉੱਚਾ ਰਹਿ ਜਾਵੇ। ਇੱਕ ਦਿਨ ਨਾਲ ਖਾਣ ਪੀਣ ਨਾਲ ਵੱਡੇ ਨਹੀਂ ਹੋ ਜਾਣਾ ਆਪਾਂ, ਇੱਕ ਦਿਨ ਨਾਲ ਵੀ ਆਪਾਂ ਨੂੰ ਰੱਜਵਾਂ ਡੱਕਵਾਂ ਮਿਲ ਲਿਆ ਵੀ ਆਪਣੀ ਜ਼ਿੰਦਗੀ ਲੰਘ ਜੂਗੀ, ਇਹ ਨਹੀਂ। ਇਹ ਆਪਣੀ ਗਲਤ ਸੋਚ ਹੈ। ਆਪਾਂ ਇਹ ਸੋਚ ਨੂੰ ਐਂ ਬਣਾਉਣਾ ਵੀ ਜਿਹੜਾ ਭੈਣ ਭਰਾ ਆਪਾਂ ਨੂੰ ਆਦਰ ਮਾਣ ਨਾਲ, ਸਤਿਕਾਰ ਨਾਲ ਸੱਦ ਕੇ ਲਿਆ ਨਾ, ਜੇ ਆਪਾਂ ਉਹਦੇ ਦਾ 100 ਰੁਪਈਏ ਦੇ ਵਿੱਚੋਂ 70 ਰੁਪਈਏ ਆਪਾਂ ਕੰਮ ਕਰਾਂਗੇ, ਉਹਦਾ ਤਾਂ ਜਾ ਕੇ ਮਨ ਖੁਸ਼ ਹੋਊਗਾ। ਬਾਕੀ ਜਿਹੜਾ ਭੈਣ ਭਰਾ ਆਦਰ ਮਾਣ ਸਤਿਕਾਰ ਨਾਲ ਸੱਦਦਾ ਨਾ, ਅਤੇ ਜਿਸ ਤਰ੍ਹਾਂ ਉਹ ਆਦਰ ਮਾਣ ਸਤਿਕਾਰ ਕਰਦਾ, ਉਸ ਤਰ੍ਹਾਂ ਉਹਦਾ ਕੰਮ ਵੀ ਸਵਾਰ ਕੇ ਆਪਾਂ ਦੇਈਏ, ਤਾਂ ਆਪਾਂ ਉਹਦਾ ਸਤਿਕਾਰ ਮੰਨਿਆ ਜਾਂਦਾ। ਜੇਕਰ ਆਪਾਂ ਖਰਾਬੀਆਂ ਕੀਤੀਆਂ ਵੀ ਆਪਾਂ ਨੂੰ ਕਿਹੜਾ ਕੋਈ ਵੇਂਹਦਾ ਯਾਰ, ਮਾਲਕ ਕਿਹੜਾ ਵੇਂਹਦਾ? ਉਹ ਨਹੀਂ ਵੇਂਹਦਾ ਤਾਂ ਉੱਪਰ ਵਾਲਾ ਵੇਂਹਦਾ ਵੀ ਇਹ ਕੀ ਕਰ ਕੀ ਰਿਹਾ, ਕਤਰ ਕੀ ਰਿਹਾ। ਪਰ ਇਹ ਚੀਜ਼ਾਂ ਨਾ ਸੋਚਣੀਆਂ ਆਪਾਂ ਨੂੰ ਬਹੁਤ ਦੂਰ ਦੀ ਗੱਲ ਬਣ ਗਈ। ਹੁਣ ਹਰੇਕ ਭੈਣ ਭਰਾ ਜਦੋਂ ਸ਼ਗਨ ਵਿਹਾਰ ਹੁੰਦਾ ਜਾਂ ਜਾਗੋ ਦਾ ਪ੍ਰੋਗਰਾਮ ਆ, ਠੀਕ ਹੈ, ਬਰਾਤ ਦਾ ਪ੍ਰੋਗਰਾਮ ਆ, ਪਾਰਟੀ ਦਾ ਪ੍ਰੋਗਰਾਮ ਆ, ਹਰੇਕ ਨੇ ਅੱਡੋ ਅੱਡੀ ਆਪਣੇ ਹਿਸਾਬ ਮੁਤਾਬਕ ਸੋਹਣੇ ਸੋਹਣੇ ਕੱਪੜੇ ਪਾਉਣੇ ਆ। ਉਹਨੇ ਲਿਬੜਨ ਤੋਂ ਵੀ ਡਰਨਾ, ਉਹਨੇ ਛਿੱਟੇ ਪੈਣ ਤੋਂ ਵੀ ਡਰਨਾ। ਉਹ ਕਿੱਦਾਂ ਕੰਮ ਕਰੂਗਾ ਉੱਥੇ? ਨਹੀਂ ਨਾ ਕਰੂਗਾ।
ਆਪਾਂ ਸਾਦੇ ਪਹਿਰਾਵੇ ਦੇ ਵਿੱਚ ਜਾ ਕੇ ਬਹਿ ਜਾਈਏ ਨਾ, ਭਾਵੇਂ ਆਲੂ ਮਟਰ ਕੱਢੀ ਜਾਈਏ ਜਾਂ ਕੋਈ ਉਹ ਵਗੈਰਾ, ਜਿਹੜਾ ਵੀ ਤੁਹਾਡੇ ਹੱਥ 'ਚ ਆਉਂਦਾ, ਕੋਈ ਬੈਠਣ ਵਾਲਾ ਪ੍ਰੋਗਰਾਮ, ਚੀਜ਼ ਆਉਂਦੀ ਆ, ਕੰਮ ਕਰਨਾ, ਬੈਠਣ ਵਾਲਾ ਕੰਮ ਵੀ ਆਉਂਦਾ, ਤੁਰਨ ਫਿਰਨ ਵਾਲਾ ਕੰਮ ਵੀ ਆਉਂਦਾ। ਅਸੀਂ ਉਹ ਚੀਜ਼ਾਂ ਤੋਂ ਬਹੁਤ ਦੂਰ ਹੋ ਜਾਂਦੇ ਹਾਂ। ਫਿਰ ਅਸੀਂ ਇੱਕ ਦੂਜੇ ਨੂੰ ਸੁਨੇਹਾ ਦੇਣ ਲੱਗ ਜਾਂਦੇ, ਫਲਾਨਿਆ ਤੂੰ ਜਾਈਂ, ਫਲਾਨਿਆ ਤੂੰ ਜਾਈਂ। ਇੱਦਾਂ ਦੇ ਪ੍ਰੋਗਰਾਮ ਨਹੀਂ ਹੁੰਦੇ ਹੁੰਦੇ। ਕੋਈ ਗੱਲ ਨਹੀਂ, ਲਿਬੜ ਜਾਂਗੇ, ਘਰੇ ਵੀ ਕੰਮ ਕਰਦੇ ਲਿਬੜਦੇ ਹੀ ਆ, ਜੇ ਉੱਥੇ ਲਿਬੜ ਜਾਂਗੇ ਕੋਈ ਮਿਹਣੇ ਵਾਲੀ ਗੱਲ ਨਹੀਂ। ਅਗਲੇ ਨੂੰ ਪਤਾ ਤਾਂ ਲੱਗਦਾ ਵੀ ਹਾਂ ਯਾਰ, ਮੇਰਾ ਭਰਾ ਮੇਰੇ ਬਰਾਬਰ ਖੜ੍ਹਾ। ਆਪਣੀ ਸੋਚ ਨੂੰ ਨਹੀਂ, ਆਪਣੇ ਧਨ ਦੌਲਤ ਨੂੰ ਨਹੀਂ, ਪੈਸੇ ਨਾਲ ਨਹੀਂ। ਜੇ ਭੈਣ ਭਰਾ ਆਪਾਂ ਇੱਕ ਦੂਜੇ ਦੇ ਨਾਲ ਦਿਲੋਂ ਖੜ੍ਹ ਗਏ ਨਾ, ਤੇ ਫਿਰ ਬਹੁਤ ਕਾਮਯਾਬੀ ਹੋ ਸਕਦੀ ਹੈ। ਅਸੀਂ ਇਹ ਕਾਮਯਾਬੀਆਂ ਚਾਹੁੰਦੇ ਹੀ ਨਹੀਂ। ਅਸੀਂ ਨੁਕਸਾਨ ਵਾਲੇ ਪਾਸੇ ਨੂੰ ਜ਼ਿਆਦਾ ਜਾਂਦੇ ਹਾਂ, ਫਾਇਦੇ ਵਾਲੇ ਪਾਸੇ ਨੂੰ ਘੱਟ ਜਾਂਦੇ ਹਾਂ। ਇਸ ਕਰਕੇ ਆਪਾਂ ਨੂੰ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਜ਼ਰੂਰੀ ਸੋਚਣੀਆਂ ਚਾਹੀਦੀਆਂ। ਜੇ ਕੋਈ ਬੱਚਾ ਜਾਂ ਕੋਈ ਗਲਤ ਗਲਤ ਅਨਸਰ ਆ, ਉਹ ਚੀਜ਼ ਦੇ ਵਿੱਚ ਕੋਈ ਵਿਘਨ ਪਾਉਂਦਾ ਦੀਂਹਦਾ, ਉਹਨੂੰ ਵੀ ਰੋਕੋ, ਨਾ ਬਈ ਇਹ ਕੰਮ ਨਹੀਂ ਕਰਨਾ। ਜੇ ਕੰਮ ਕਰਨਾ, ਬੇਸ਼ੱਕ ਸੜਕ 'ਤੇ ਹੋ ਕੇ ਬਹਿ ਜਾ, ਉੱਥੇ ਬਹਿ ਕੇ ਵੇਖ ਲਾ, ਘਰ ਦੇ ਵਿੱਚ ਇਜਾਜ਼ਤ ਨਹੀਂ ਹੈ ਤੈਨੂੰ ਆਉਣ ਦੀ। ਠੀਕ ਹੈ ਜੀ। ਜਿਹੜੇ ਜਿਹੜੇ ਘਰ ਦੇ ਮੈਂਬਰ ਨੇ ਜ਼ਿੰਮੇਵਾਰੀ ਦਿੱਤੀ, ਉਹਨੂੰ ਜ਼ਿੰਮੇਵਾਰੀ ਸਿਰ ਤੋੜ ਦੇ ਨਾਲ ਨਿਭਾਓ। ਅਗਲੇ ਨੂੰ ਵੀ ਪਤਾ ਲੱਗੇ ਵੀ ਹਾਂ ਯਾਰ, ਜ਼ਿੰਮੇਵਾਰੀ ਨਿਭਾਈ ਹੈ। ਜਦੋਂ ਆਪਾਂ ਪੰਜ ਪੈਸੇ ਦਾ ਕੰਮ ਨਹੀਂ ਕਰਨਾ, ਨੁਕਸਾਨ ਬਾਹਲਾ ਕਰਨਾ, ਫਿਰ ਅਗਲੇ ਦਾ ਤਾਂ ਮਨ ਹੀ ਦੁਖੀ ਹੋਣਾ। ਉਹਦੇ ਭਾਅ ਦਾ ਤਾਂ ਯਾਰ ਜਿਹੜਾ ਮੈਂ ਸ਼ਰੀਕਾ ਕਬੀਲਾ ਸੱਦਿਆ, ਉਹ ਤਾਂ ਬੇਕਾਰ ਆ, ਮੇਰਾ ਕੋਈ ਕੰਮ ਨਹੀਂ, ਇਹ ਤੋਂ ਤਾਂ ਮੈਂ ਕਿਰਾਏ 'ਤੇ ਲੈ ਆਉਂਦਾ, ਮੇਰਾ ਇੰਨਾ ਨੁਕਸਾਨ ਹੋਣਾ ਹੀ ਨਹੀਂ ਸੀ। ਜਿੱਥੇ ਅਗਲਾ ਲੱਖ 1.5 ਲੱਖ ਟੈਂਟ 'ਤੇ ਲਾ ਦਿੰਦਾ, ਉੱਥੇ 50,000 ਹੋਰ ਲੱਗ ਜੂ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਫਰਕ ਪੈਣਾ ਆਪਾਂ ਨੂੰ, ਫਰਕ ਪੈਣਾ ਆਉਣ ਵਾਲੀ ਆਪਣੀ ਪੀੜ੍ਹੀ ਨੂੰ। ਠੀਕ ਹੈ ਜੀ। ਉਹ ਸੋਚੇਗੀ ਵੀ ਸਾਡੇ ਮਾਂ ਪਿਓ ਨੇ ਕਿੱਦਾਂ ਰੋਹ ਰੀਤ ਤੋਰੀ, ਅਸੀਂ ਉੱਦਾਂ ਚੱਲਣਾ। ਠੀਕ ਹੈ। ਕਮ ਸੇ ਕਮ ਜਾਓ, ਆਪਣੇ ਪਰਿਵਾਰਾਂ ਦੇ ਨਾਲ ਜਾਓ, ਚੁੱਪ ਕਰਕੇ ਸ਼ਗਨ ਫੜਾਓ, ਜਿਹੜਾ ਮਾੜਾ ਮੋਟਾ ਸਮਾਨ ਛਕਣਾ, ਚਾਹ ਪਾਣੀ ਪਿਆਲਾ ਛਕਣਾ, ਉਹ ਛਕ ਕੇ ਫਤਿਹ ਬੁਲਾਓ ਅਤੇ ਘਰੇ ਆਓ, ਬਸ। ਸਮਾਂ ਇਹ ਰਹਿ ਗਿਆ, ਪੈਲਸ ਦੇ ਵਿੱਚ ਵੀ ਸਮਾਂ ਇਹ ਰਹਿ ਗਿਆ ਅਤੇ ਘਰਾਂ ਦੇ ਵਿੱਚ ਵੀ ਸਮਾਂ ਇਹ ਰਹਿ ਗਿਆ। ਠੀਕ ਹੈ ਜੀ। ਜ਼ਰੂਰੀ ਨਹੀਂ ਆਪਾਂ ਵੀ ਅਗਲੇ ਨੂੰ ਸ਼ਗਨ ਵੀ ਦੇ ਤਾ, ਉਹਦੇ ਉੱਪਰ ਉੱਥੇ ਖੁੜਦੜੂ ਪਾਓ, ਸਮਾਨ ਖਿਲਾਰ ਕਰੋ, ਇਹ ਕੋਈ ਵਡਿਆਈ ਨਹੀਂ ਗੀ। ਜਦੋਂ ਬੰਦਾ ਇਹੋ ਜਿਹਾ ਕੰਮ ਕਰਦਾ ਹੁੰਦਾ ਨਾ, ਤਾਂ ਉਹਨੂੰ ਕੋਈ ਦੋ ਚਾਰ ਅਨਸਰ ਉਹਨੂੰ ਵਡਿਆਉਣ ਵਾਲੇ ਵੀ ਹੁੰਦੇ, ਬੱਲੇ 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 ਬੱਲੇ, ਤੇਰੇ ਬਗੈਰ ਤਾਂ ਰੌਣਕ ਹੀ ਹੈ ਨਹੀਂ। ਹੁਣ ਉਸ ਤੋਂ ਉਹ ਵੀ ਉਤਸ਼ਾਹ ਮਿਲ ਜਾਂਦਾ, ਅਗਲਾ ਕਹਿੰਦਾ ਚੱਲ ਯਾਰ ਮੇਰੀ ਸ਼ਾਬਾਸ਼ ਆ, ਮੇਰੀ ਬੱਲੇ ਬੱਲੇ ਹੁੰਦੀ, ਮੈਂ ਹੋਰ ਕਰਾਂ ਵੱਧ ਚੜ੍ਹ ਕੇ। ਇੱਦਾਂ ਨਹੀਂ ਹੁੰਦਾ ਗਾ ਕੰਮ।
ਕੋਈ ਬਾਹਲਾ ਬੋਲਣ ਨਾਲ ਨਹੀਂ ਹੁੰਦਾ, ਕੋਈ ਖਰਾਬੀ ਕਰਨ ਨਾਲ ਨਹੀਂ ਹੁੰਦਾ, ਹੈ ਨਾ। ਚੁੱਪ ਕਰਕੇ ਆਪਦਾ ਸਾਦਗੀ 'ਚ ਰਵੇ, ਠੀਕ ਹੈ। ਜਿਹੜਾ ਭੈਣ ਭਰਾ ਹੱਸ ਕੇ ਬੁਲਾਉਂਦਾ, ਉਹਨੂੰ ਹੱਸ ਕੇ ਬੁਲਾਵੇ, ਠੀਕ ਹੈ। ਚੁੱਪ ਕਰਕੇ ਸ਼ਗਨ ਵਿਹਾਰ ਕਰਕੇ ਆਪਦਾ ਚਾਹ ਪਾਣੀ ਛਕ ਕੇ ਕੁਰਸੀ ਡਾਹੋ ਇੱਕ ਸਾਈਡ 'ਤੇ, ਚੁੱਪ ਕਰਕੇ ਮਗਨ ਹੋ ਕੇ ਬਹਿ ਜਾਓ। ਘਰ ਦਾ ਮਾਲਕ ਜੇ ਉਠਾਉਂਦਾ, ਉੱਠੋ, ਠੀਕ ਹੈ। ਜੇ ਚਿੱਤ ਮੰਨਿਆ ਤੁਸੀਂ ਵੀ ਹੁਣ ਮਨ ਅੱਕ ਗਿਆ, ਹੁਣ ਆਪਾਂ ਫਤਿਹ ਬੁਲਾਈਏ ਤੇ ਚੱਲੀਏ, ਬਸ ਉਦੋਂ ਚੁੱਪ ਕਰਕੇ ਫਤਿਹ ਬੁਲਾਓ ਤੇ ਘਰੇ ਆਓ, ਠੀਕ ਹੈ। ਅੱਜ ਦਾ ਆਪਾਂ ਵਿਆਹ ਵਾਲੇ ਦੇ ਦਿਨ ਖਾ ਲਾਂਗੇ, 2 ਦਿਨ ਖਾ ਲਾਂਗੇ, 3 ਦਿਨ ਖਾ ਲਾਂਗੇ, ਤੇ ਬਾਕੀ ਦਿਨ ਵੀ ਫਿਰ ਆਪਾਂ ਉਸ ਤਰ੍ਹਾਂ ਇਕੱਲੇ ਹੀ ਕੱਢਾਂਗੇ ਨਾ। ਇਸ ਤਰ੍ਹਾਂ ਕਰਕੇ ਜਦੋਂ ਵੀ ਜਾਣਾ ਕਿਸੇ ਭੈਣ ਭਰਾ ਦੇ ਸਮਾਗ 'ਤੇ, ਉਹਦਾ ਜ਼ਰੂਰ ਸਵਾਰਨਾ ਚਾਹੀਦਾ। ਜੇ ਨਹੀਂ ਕੰਮ ਕਰ ਸਕਦੇ, ਨਹੀਂ ਕੁਛ ਹੋ ਸਕਦਾ, ਉਹਦੀ ਰਾਖੀ ਤਾਂ ਕਰ ਸਕਦੇ, ਉਹਦੇ ਸਮਾਨ ਦੀ ਰਾਖੀ ਤਾਂ ਕਰ ਸਕਦੇ। ਸੋ ਇਸ ਤਰ੍ਹਾਂ ਕਰਕੇ ਅੱਗੇ ਗੱਲਾਂ ਹੋਰ ਸੀਗੀਆਂ, ਅੱਗੇ ਭੈਣ ਭਰਾ ਆ ਜਾਂਦੇ ਸੀਗੇ। ਜੇ ਕਿਸੇ ਦੇ ਕਣਕ ਮੁੱਕੀ ਆ, ਉਹਨੇ ਕਣਕ ਦਾ ਕਹਿਣਾ, ਯਾਰ ਮੈਂ ਤੇਰਾ ਆਹ ਬੋਤਾ ਤਾਂ ਤਾਰ ਦੂੰਗਾ ਤੇ ਤੂੰ ਮੈਨੂੰ ਕਣਕ ਦੇ ਦੇ, ਮੈਨੂੰ ਖਾਣ ਨੂੰ ਘਰੇ ਦਾਣੇ ਹੈ ਨਹੀਂ। ਉਦੋਂ ਮਣ ਮਣ, ਕੁਆਂਟਲ ਕੁਆਂਟਲ ਕਣਕ ਜਿਹੜੇ ਬਜ਼ੁਰਗ ਸੀ ਉਹ ਦੇ ਦਿੰਦੇ ਸੀ। ਉਹਨਾਂ ਨੂੰ ਪਤਾ ਹੁੰਦਾ ਸੀ ਵੀ ਇਹ ਬੰਦਾ ਕੰਮ ਵਾਲਾ ਹੈਗਾ, ਕੰਮ ਜ਼ਰੂਰ ਕਰਾਊਗਾ, ਆਪਣੇ ਨਾਲ ਹੱਥ ਬੜੱਤੀ ਪਵਾਊਗਾ, ਹੈ ਨਾ। ਇਸ ਤਰ੍ਹਾਂ ਕਰਕੇ ਵੀ ਉਹ ਅੱਗੇ ਇਹ ਚੀਜ਼ਾਂ ਨਾ ਮੂੰਹ ਜ਼ੁਬਾਨੀ ਚੇਤੇ ਰਹਿ ਜਾਂਦੀਆਂ ਸੀ। ਅੱਗੇ ਮੂੰਹ ਜ਼ੁਬਾਨੀ ਦੀ ਮੂੰਹ ਕਵਾਮੀ ਕਲਾਮੀ ਗੱਲ ਹੋਵੇ, ਉਹ ਗੱਲ ਹੋਰ ਹੈ। ਹੁਣ ਕਿਉਂ ਲਿਖਤ ਪੜ੍ਹਤ ਕਰਾਉਂਦੇ ਆ? ਹੁਣ 1% ਦਾ ਪਤਾ ਨਹੀਂ ਹਰੇਕ ਦਾ ਕੀ ਕਰ ਦੇਣਾ ਕੀ ਨਹੀਂ। ਜੋ ਤੁਹਾਡੀ ਲਿਖਤ ਹੱਥ ਪੜ੍ਹਤ ਹੋਊਗੀ, ਉਹ ਤੁਸੀਂ ਉਹ ਬੰਦਾ ਹਿੱਲ ਨਹੀਂ ਸਕਦਾ। ਉਹ ਇੱਕ ਸਬੂਤ ਬਣ ਜਾਂਦਾ ਪੱਕਾ ਵੀ ਹਾਂ, ਮੈਂ ਇਸ ਚੀਜ਼ ਦੀ ਬੰਦੇ ਨੂੰ ਮਦਦ ਕੀਤੀ ਸੀ, ਇਸ ਬੰਦੇ ਨੇ ਮੇਰੇ ਨਾਲ ਐਂ ਕੀਤੀ। ਬੰਦਾ ਜ਼ਰੂਰ ਨੋਟ ਕਰਦਾ, ਇਹ ਨਹੀਂ ਗੱਲ ਵੀ ਨਾ ਨੋਟ ਹੋਊਗਾ, ਇਹ ਨੋਟ ਜ਼ਰੂਰ ਕਰਦਾ, ਪਰ ਆਪਾਂ ਆਪ ਨਹੀਂ ਇਹ 'ਚ ਉਜਰ ਕਰ ਰਹੇ। ਹੁਣ ਆਪਾਂ ਵਿਆਹ, ਹੁਣ ਜਿਹੜਾ ਘਰ ਦਾ ਮਾਲਕ ਹੁੰਦਾ, ਉਹਦੀ ਕੋਈ ਸੁੱਧ ਬੁੱਧ ਨਹੀਂ ਹੁੰਦੀ। ਉਹਦੇ ਤਾਂ ਮਨ 'ਚ ਇੱਕ ਇਹੀ ਹੈ ਵੀ ਮੇਰੇ ਘਰੋਂ ਕੋਈ ਚਾਹ ਪਾਣੀ ਵੱਲੋਂ ਵਾਂਝਾ ਨਾ ਜਾ ਵੜੇ, ਮੇਰੇ ਵੱਲੋਂ ਕੋਈ ਕੱਲ੍ਹ ਨੂੰ ਉਲਾਂਭਾ ਨਾ ਆ ਜਾਏ, ਯਾਰ ਮੈਂ ਤੇਰੇ ਵਿਆਹ ਗਿਆ ਸੀ, ਤੂੰ ਮੇਰੀ ਬਾਤ ਹੀ ਨਹੀਂ ਪੁੱਛੀ। ਉਹ ਤਾਂ ਕਰਕੇ ਆਪਣੀਆਂ ਭੈਣ ਭਰਾਵਾਂ ਦੀਆਂ ਡਿਊਟੀਆਂ ਲਾਉਂਦਾ ਵੀ ਮੇਰਾ ਕੋਈ ਰਿਸ਼ਤੇਦਾਰ, ਸੱਜਣ ਮਿੱਤਰ, ਤੁਹਾਡਾ ਯਾਰ ਦੋਸਤ ਹੋਵੇ ਕੋਈ, ਜਿਹੜਾ ਕਿ ਚਾਹ ਪਾਣੀ ਤੋਂ ਵਾਂਝਾ ਰਹਿ ਗਿਆ, ਤਾਂ ਮੁੜ ਕੇ ਉਹਨੇ ਕਹਿਣਾ, ਯਾਰ ਵਿਆਹ ਕਾਹਦਾ ਗਏ ਸੀ, ਆਪਾਂ ਤਾਂ ਵੈਸੇ ਮਿਲਣ ਹੀ ਗਏ ਸੀ, ਮਿਲਣ ਜਾ ਕੇ ਕਰਕੇ ਮੁੜ ਆਏ। ਇਸ ਕਰਕੇ ਆਪਾਂ ਇਹ ਚੀਜ਼ਾਂ ਕਹਾਉਣੀਆਂ ਨਹੀਂ, ਆਪਾਂ ਅਗਲੇ ਦੀ ਰਿਸਪੈਕਟ ਕਰਨੀ ਹੈ। ਅਗਲੇ ਬਾਈ ਬਹੁਤ ਵਧੀਆ ਕੰਮ ਆ, ਚੰਗਾ ਕੰਮ ਆ, ਬਹੁਤ ਸੋਹਣਾ ਪ੍ਰੋਗਰਾਮ ਹੋਇਆ, ਅਗਲੇ ਨੂੰ ਹੌਸਲਾ ਵਧਾਈ ਦੇਣਾ। ਇਹ ਥੋੜ੍ਹਾ ਵੀ ਨੁਕਸਾਨ ਕਰਕੇ ਅਗਲੇ ਨੂੰ ਕਹਿ ਦੇਣਾ, ਯਾਰ ਆਹ ਨੁਕਸਾਨ ਹੋ ਗਿਆ ਯਾਰ, ਚੱਲ ਕੋਈ ਨਹੀਂ ਬਾਈ, ਕੋਈ ਨਹੀਂ, ਵਿਆਹ ਸ਼ਾਦੀਆਂ 'ਚ ਇਹੋ ਜਿਹਾ ਕੁਛ ਹੀ ਰਹਿੰਦਾ। ਐਂ ਨਹੀਂ ਹੋਣਾ ਚਾਹੀਦਾ। ਜੇ ਹੁਣ ਸਾਦਗੀ 'ਚ ਕੰਮ ਚੱਲੀ ਜਾਵੇ, ਬੜੇ ਲਹਿਜੇ ਨਾਲ ਕੰਮ ਚੱਲੀ ਜਾਵੇ, ਉਹਦੇ ਨਾਲ ਦੀ ਰੀਸ ਨਹੀਂ। ਜਦੋਂ ਇੱਕ ਅਨਸਰ ਵੀ ਆ ਕੇ ਬਹਿ ਗਿਆ ਨਾ, ਉਹਨੇ ਸਾਰੇ ਵਿਆਹ ਦੀ ਪੱਟੀ ਮੇਸ ਕਰ ਦਿੰਦਾ। ਇਸ ਕਰਕੇ ਕੁਛ ਕੁਛ ਆਪਣੇ ਦਿਲਾਂ ਦੇ ਵਿੱਚ ਵੀ ਖਾਰਾਂ ਬਣੀਆਂ ਪਈਆਂ, ਉੱਚੀਆਂ ਨੀਵੀਆਂ ਖਾਰਾਂ ਬਹੁਤ ਦਿਲਾਂ ਦੇ ਵਿੱਚ ਬਣੀਆਂ ਪਈਆਂ ਕਿ ਜਿਹੜੇ ਆਪਾਂ ਅਗਲੇ ਦੀ ਕੋਈ ਪ੍ਰੋਗਰਾਮ 'ਤੇ ਉਦੋਂ ਅਸੀਂ ਉਹ ਜ਼ਾਹਰ ਕਰਦੇ। ਨਹੀਂ, ਉਹ ਵੀ ਨਹੀਂ ਕਰਨੀਆਂ ਚਾਹੀਦੀਆਂ। ਅੱਜ ਦਿਨ ਮੇਰੇ 'ਤੇ ਹੈ, ਕੱਲ੍ਹ ਨੂੰ ਦਿਨ ਤੇਰੇ 'ਤੇ ਵੀ ਆ ਜਾਣਾ। ਮੈਨੂੰ ਨਾ ਸੱਦੇਗਾ ਵੀ ਪਤਾ ਮੈਨੂੰ ਖਰਾਬ ਕਰੂਗਾ, ਮੈਨੂੰ ਨਾ ਸੱਦੂਗਾ, ਮੇਰੇ ਨਾਲ ਦਾ ਜਗ੍ਹਾ ਹੋਰ ਲਿਆ ਕੇ ਖੜ੍ਹ ਜਾਣਾ ਇੱਥੇ। ਸਜ਼ਾ ਤਾਂ ਤੈਨੂੰ ਮਿਲਣੀ ਮਿਲਣੀ ਹੈ, ਗੱਲਬਾਤ ਤਾਂ ਤੇਰੇ ਸਾਹਮਣੇ ਹੋਣੀ ਹੈ, ਹੈ ਨਾ? ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਸੋ ਜਿਹੜੇ ਨੂੰ ਬੰਦੇ ਨੂੰ ਡਿਊਟੀ ਭੈਣ ਭਰਾ ਨੂੰ ਲਿਆਵੇ ਅਗਲਾ, ਉਹ ਪੂਰਾ ਸਿਰ ਤੋੜ ਨਿਭਾਵੇ, ਠੀਕ ਹੈ ਜੀ। ਲਾਰਾ ਲਾਉਣ ਦਾ ਅਗਲੇ ਨੂੰ ਕੋਈ ਫਾਇਦਾ ਨਹੀਂ। ਬਾਕੀ ਅਗਲੇ ਦੇ ਨਿਗਾਹ ਹੇਠ ਹੁੰਦਾ ਸਾਰਾ ਕੁਛ। ਜ਼ਰੂਰੀ ਨਹੀਂ ਵੀ ਆਪਣੇ 'ਤੇ ਡਿਪੈਂਡ ਛੱਡ ਦੂ, ਉਹਦਾ ਰਿਸ਼ਤੇਦਾਰ ਵੀ ਹੋਊਗਾ ਘਰ ਦੇ ਵਿੱਚ ਮੌਜੂਦ ਹੋਊਗਾ, ਉਹ ਚੱਲ ਆਪਾਂ ਨੂੰ ਜਾਣ ਪਛਾਣ ਨਹੀਂ ਕਰ ਸਕਦਾ, ਪਰ ਉਹ ਇੰਨਾ ਵੀ ਆਪਾਂ ਨੂੰ ਦੱਸ ਤਾਂ ਸਕਦਾ ਨਾ ਵੀ ਉਹ ਫਲਾਨੇ ਬੰਦੇ ਨੇ ਇੰਨਾ ਨੁਕਸਾਨ ਕੀਤਾ। ਆਏ ਨੂੰ ਤਾਂ ਉਹ ਦੱਸੂਗਾ, ਘਰ ਦੀ ਰਾਖੀ ਕਾਹਦੇ ਵਾਸਤੇ ਬਹਾਇਆ ਉਹਨੂੰ। ਇਸ ਕਰਕੇ ਵੀਰੋ, ਪਤਾ ਸਾਰਿਆਂ ਦਾ ਹੀ ਲੱਗ ਜਾਂਦਾ, ਪਰ ਆਪਾਂ ਇਹੀ ਪ੍ਰਣ ਬਣਾਉਣਾ ਵੀ ਜਦੋਂ ਅਗਲੇ ਦੇ ਗਏ, ਜੇ ਮੰਨ ਲਓ ਆਪਾਂ 50 ਰੁਪਈਏ ਦਾ ਖਾਂਦੇ ਹਾਂ ਅਤੇ ਜੇ ਉਹਦਾ 200 ਦਾ ਕੰਮ ਕਰਕੇ ਆਵਾਂਗੇ, ਉਹਨੂੰ ਕੋਈ ਦੁੱਖ ਨਾ ਲੱਗੂਗਾ, ਖੁਸ਼ ਹੋਊਗਾ। ਉਹ ਹੋਰ ਵੀ ਕਹੂਗਾ, ਭਰਾ ਮੇਰੇ, ਜੇ ਕੋਈ ਤੈਨੂੰ ਹੋਰ ਕਾਸੇ ਦੀ ਚੀਜ਼ ਦੀ ਲੋੜ ਆ, ਹੋਰ ਦੱਸ। ਸੋ ਇਸ ਤਰ੍ਹਾਂ ਕਰਕੇ ਆਪਾਂ ਅਗਲੇ ਦਾ ਜਿਹੜੇ ਦੇ ਕਾਰਜ 'ਤੇ ਜਾਂਦੇ ਹਾਂ ਨਾ, ਅਗਲੇ ਦਾ ਸਤਿਕਾਰ ਵੀ ਕਰੋ ਰਿਸ਼ਤੇਦਾਰਾਂ ਮੂਹਰੇ। ਹਾਂ ਬਈ, ਬਹੁਤ ਵਧੀਆ ਪ੍ਰੋਗਰਾਮ ਆ, ਬਹੁਤ ਸੋਹਣਾ, ਚੱਲ ਆਪਦਾ ਵਧੀਆ ਜਿੰਨੇ ਕੁ ਆਪਦੀ ਲਿਮਟ ਹੈ, ਓਨਾ ਕੁ ਅਗਲੇ ਨੇ ਕਰਤਾ, ਠੀਕ ਹੈ ਨਾ। ਨਾਲ ਅਗਲੇ ਨੂੰ ਇਹ ਵੀ ਸੁਣਾਇਆ ਕਿ ਸੁਣਾਈ ਕੀਤੀ ਜਾਵੇ ਨਾ, ਅਗਲਾ ਸੋਚਦਾ ਯਾਰ ਕਿੰਨੇ ਭੈਣ ਭਰਾ ਇਹਦੇ, ਕਿਵੇਂ ਵਧੀਆ ਆਪਦਾ ਘਰਾਂ ਦਾ ਮਸਲਾ ਕਰਕੇ ਯਾਰ ਕਿਵੇਂ ਭੈਣ ਭਰਾ ਦੀ ਇੱਕ ਦੂਜੇ ਦੀ ਸਪੋਰਟ ਕਰਦੇ, ਬਹੁਤ ਅੱਛਾ ਲੱਗਿਆ। ਉਹ ਵੀ ਫਿਰ ਇਸੇ ਕਰਕੇ ਹੌਲੀ ਹੌਲੀ ਅਗਾਂਹ ਜਾ ਕੇ ਉਹ ਵਿਚਾਰਧਾਰਾ ਰੱਖੂਗਾ, ਯਾਰ ਮੈਂ ਫਲਾਨੇ ਥਾਂ ਵਿਆਹ ਗਿਆ, ਯਾਰ ਉੱਥੇ ਤਾਂ ਇੰਨਾ ਕੁਛ ਵੇਖਿਆ ਮੈਂ, ਨਜ਼ਾਰਾ ਹੀ ਆ, ਅਤੇ ਜੇ ਆਪਾਂ ਹੀ ਐਂ ਕਰ ਲਈਏ। ਹੁਣ ਇੱਥੋਂ ਦੀ ਗਈ ਸਿੱਖਿਆ ਅਤੇ ਅਗਾਂਹ ਸਿੱਖਿਆ ਹੁੰਦੀ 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 ਕਿੱਥੋਂ ਤੱਕ ਸਿੱਖਿਆ ਪਹੁੰਚ ਜਾਣੀ ਹੈ। ਅਤੇ ਸਰਦਾਰ ਜੀ, ਇਹ ਕੰਮ ਸਾਰੇ ਆਪਾਂ ਐਂ ਕਰਨ ਲੱਗ ਗਏ ਅਤੇ ਆਪਣੇ ਮੈਨੂੰ ਸ਼ੱਕ ਹੈ ਵੀ ਆਹ ਟੈਂਟਾਂ ਦਾ ਖਰਚਾ ਜਿਹੜਾ ਫਾਲਤੂ ਇਹ ਉਹ ਨਹੀਂ ਕਰਨ ਦੀ ਲੋੜ। ਇਕੱਲੀਆਂ ਕੁਰਸੀਆਂ ਲਿਆਓ, ਘਰਾਂ ਦੇ ਮੈਂਬਰ ਲਾਓ ਨਾਲ, ਚਲੋ ਵੀ ਲੱਗੋ, ਠੀਕ ਹੈ। ਕੀ ਕਹਿ ਕੇ ਉਹ ਪੈਲਸ 'ਚ ਹੋਣਾ, ਪੈਲਸ 'ਚ ਕੁੜੀ ਵਾਲਿਆਂ ਵੱਲੋਂ ਖਰਚਾ ਹੋ ਜਾਂਦਾ, ਮੁੰਡੇ ਵਾਲਿਆਂ ਵੱਲੋਂ ਮੁੰਡੇ ਆਪਦੇ ਅਤੇ ਯਾਰ ਦੋਸਤ ਮਿੱਤਰ ਲਾ ਕੇ ਕਰ ਲੈਣ, ਠੀਕ ਹੈ ਨਾ। ਕੁੜੀ ਵਾਲਾ ਸ਼ਰੀਕਾ ਵਕੀਲਾ ਵੀ ਹੁੰਦਾ। ਇਸ ਇੱਕ ਘਰਾਂ ਦੇ ਵਿੱਚ ਮਤਲਬ 18-18 ਘਰ ਹੁੰਦੇ, 18-18, 19 ਘਰ ਜਾਂ 20-20 ਘਰ, ਅਤੇ 20-20 ਘਰਾਂ ਨੂੰ ਦੋ ਦੋ ਬੰਦੇ ਆਏ ਤਾਂ ਕਿੰਨਾ ਬਣ ਗਿਆ? ਦੁੱਗਣਾ ਬਣ ਗਿਆ। ਅਤੇ ਉਹੀ ਕੰਮ ਸਾਰ ਸਕਦੇ, ਇਹ ਖਰਚਾ ਕੱਢ ਸਕਦਾ। ਕਈ ਲੋਕ ਇੱਦਾਂ ਦੇ ਕਹਿੰਦੇ, ਯਾਰ ਮੇਰੇ ਇਹਨੇ ਵਿਆਹ 'ਚ ਨਾ, ਫਲਾਨੇ ਵਿਆਹ 'ਚ ਮੈਨੂੰ ਬੇਇੱਜ਼ਤੀ ਕੀਤੀ, ਮੈਂ ਇਹਦੇ ਵਿਆਹ 'ਚ ਖੱਲਰ ਪਾਉਣਾ, ਮੈਂ ਇੱਦਾਂ ਕਰਨਾ, ਮੈਂ ਇੱਦਾਂ ਕਰਨਾ। ਇਹ ਇੱਕ ਘਟੀਆ ਸੋਚ ਹੈ। ਉਹਦੇ ਵਿੱਚ ਖਾਣੇ ਨੇ ਕੋਈ ਕਸੂਰ, ਬੱਚੇ ਦਾ ਕਿਸੇ ਦਾ ਕਸੂਰ, ਕਿਸੇ ਦੇ ਰਿਸ਼ਤੇਦਾਰ ਦਾ ਕਿਸੇ ਦਾ ਕਸੂਰ ਨਹੀਂ ਹੁੰਦਾ। ਆਪਾਂ ਆਪ ਸਿਆਣੇ ਬਣੀਏ, ਆਪ ਕਟੌਤੀ ਘੱਟ ਤੋਂ ਘੱਟ ਖਰਚਾ ਕਰੀਏ। ਜੇ ਆਪਾਂ ਕਟੌਤੀ ਕਟੌਤੀ, ਜਿਵੇਂ ਕੋਈ ਹੋਰ ਨਵਾਂ ਫਾਰਮੂਲਾ ਕੱਢਿਆ, ਉਹ ਫਾਰਮੂਲਾ ਦੂਜੇ ਭੈਣ ਭਰਾ ਨੂੰ ਚੰਗਾ ਲੱਗਿਆ, ਉਹਨੇ ਵੀ ਇਸੇ ਤਰ੍ਹਾਂ ਹੀ ਰੀਸ ਕਰਨੀ।
ਸੋ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਤਹਿ ਦਿਲੋਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੁਸੀਂ ਲਾਈਕ ਵੀਡੀਓ ਵੱਧ ਤੋਂ ਵੱਧ ਵਾਚ ਕਰਦਿਆ ਕਰੋ ਜੀ, ਵੇਖਿਆ ਕਰੋ, ਵੀਡੀਓ ਸਕਿੱਪ ਨਾ ਕਰਿਆ ਕਰੋ। ਤੁਹਾਡੀ ਮੈਨੂੰ ਬਹੁਤ ਜ਼ਿਆਦਾ ਲੋੜ ਹੈ। ਭੈਣ ਭਰਾਵਾਂ ਨੇ ਮੈਨੂੰ ਇੰਨਾ ਹੌਸਲਾ ਵਧਾਈ ਦਿੱਤਾ ਕਿ ਮੈਂ ਬਹੁਤ ਖੁਸ਼ ਹਾਂ। ਸੱਚੇ ਪਾਤਸ਼ਾਹ ਤੁਹਾਨੂੰ ਵੀ ਇੱਦਾਂ ਹੀ ਖੁਸ਼ ਰੱਖੇ ਮਾਲਕ ਪਰਮਾਤਮਾ, ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸੱਚੇ ਪਾਤਸ਼ਾਹ ਤੁਹਾਡੀਆਂ ਸ਼ੁਭ ਕਾਮਨਾਵਾਂ ਪੂਰੀਆਂ ਕਰੇ ਮਾਲਕ, ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।